ਜ਼ਮੀਨ ਜਾਇਦਾਦ ਦੇ ਚੱਕਰ ਦੇ ਵਿੱਚ ਬਿਆਸੀ ਸਾਲਾਂ ਦੀ ਬਜ਼ੁਰਗ ਮਹਿਲਾ ਦਾ ਕਤਲ ਪੋਤਿਆਂ ਵੱਲੋਂ ਕਰ ਦਿੱਤਾ ਗਿਆ। ਜੀ ਹਾਂ, ਫਾਜ਼ਿਲਕਾ ਦਾ ਇਹ ਮਾਮਲਾ ਸਾਹਮਣੇ ਆਇਆ, ਜਿਹਨੂੰ ਸੁਣ ਕੇ ਸਭ ਦੇ ਰੋਂਗਟੇ ਖੜੇ ਹੋ ਗਏ ਆ, ਕਿਉਂਕਿ ਅੱਜ ਕੱਲ੍ਹ ਖੂਨ ਲੋਕਾਂ ਦੇ ਚਿੱਟੇ ਹੋ ਗਏ ਆ, ਕਿੱਥੇ ਕੀ ਹੋਈ ਜਾ ਰਿਹਾ ਕੁਝ ਵੀ ਸਮਝ ਨਹੀਂ ਆਉਂਦੀ ਵੀ। ਇਹ ਕਲਯੁਗੀ ਪੋਤੇ ਗਏ ਸੀ ਜਿਨ੍ਹਾਂ ਵੱਲੋਂ ਆਪਣੀ ਬਿਆਸੀ ਸਾਲ ਦੀ ਬਜ਼ੁਰਗ ਦਾਦੀ ਦਾ ਕਤਲ ਕਰ ਦਿੱਤਾ ਉਹਦੀ ਜ਼ਮੀਨ ਜਾਇਦਾਦ ਖੋਹਣ ਦੇ ਵਾਸਤੇ। ਹੁਣ ਇਸ ਲਾਲਚ ਦੇ ਵਿੱਚ ਕਤਲ ਤਾਂ ਹੋ ਗਿਆ, ਲੇਕਿਨ ਪੁਲਿਸ ਸੁੱਟੇਗੀ ਇਹਨਾਂ ਨੂੰ ਸਲਾਖਾਂ ਦੇ ਪਿੱਛੇ। ਮਾਮਲਾ ਤਦ ਖੁੱਲਿਆ ਜਦੋਂ ਇੱਕ ਬਜ਼ੁਰਗ ਮਹਿਲਾ ਜਿਹੜੀ ਗਈ ਸੀ ਉਹਦੀ ਕਤਲ ਹੋ ਗਿਆ ਸੀ ਕਿ ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ, ਜਿਹੜੇ ਇਹ ਨੌਜਵਾਨ ਹੈਗੇ ਸੀ, ਇਹਨਾਂ ਵੱਲੋਂ ਪੁਲਿਸ ਨੂੰ ਗੁੰਮਰਾਹ ਕੀਤਾ ਗਿਆ ਸੀ, ਲੇਕਿਨ ਪੁਲਿਸ ਕਿੱਥੇ ਟਲਦੀ ਹੈ, ਉਹਨਾਂ ਦਾ ਸ਼ਿਕੰਜਾ ਤਾਂ ਇਹਨਾਂ ਦੇ ਗਲ ਤੱਕ ਪਹੁੰਚ ਹੀ ਗਿਆ ਆ। ਕੀ ਕਹਿਣਾ ਆ, ਆਓ ਬਣੇ ਰਹੋ Supreme Times ਚੈਨਲ ਦੇ ਨਾਲ।
ਅਠਾਈ ਤਾਰੀਖ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹਦੇ ਚ eighty-two year old Missus Kaushalya Devi, ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਅ, ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਕੋਈ ਲਿਆ ਕੇ ਲੈ ਗਿਆ ਸੀ। ਇਹ ਪਿੰਡ ਆਲਮ ਸ਼ਾਹ ਦਾ ਇਨਸੀਡੈਂਟ ਸੀ। ਸੋ ਇਸ ਇਸ਼ੂ ਦੇ regarding in less than forty-eight hours ਸਾਡੀ ਜਿਹੜੀ ਟੀਮ ਹੈ, ਲੈਡ ਬਾय ਐਸਪੀ ਆਪਰੇਸ਼ਨ ਕਰਨਵੀਰ ਜੀ ਐਂਡ ਡੀਐਸਪੀ ਡੀ ਰਿਸ਼ਪਾਲ ਜੀ, ਡੀਐਸਪੀ ਫਾਜ਼ਿਲਕਾ ਸੁਬੇਗ ਜੀ, who is not here due to some important matter, ਔਰ ਸਾਡੀ ਜਿਹੜੀ ਅ, ਇੱਕ ਸਪੈਸ਼ਲ ਜਿਹੜੀ ਟੀਮ ਆਪਾਂ ਇਹ ਚ ਬਣਾਈ ਸੀ ਔਰ ਐਸਐਚਓ ਸਦਰ, ਉਹਨਾਂ ਦੀ ਵੱਖ-ਵੱਖ ਟੀਮਾਂ ਨੇ ਇਹ 'ਚ ਬਹੁਤ ਵਧੀਆ ਕੰਮ ਕੀਤਾ ਹੈ ਤੇ in less than forty-eight hours this case has been traced. ਇਹ 'ਚ ਜਿਹੜੇ ਮੇਨ ਅਕਿਊਜ਼ਡ, ਜਿਹੜੇ ਦੋਸ਼ੀ ਨਿਕਲੇ ਹੈ, ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ, ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ, ਉਹ ਉਹਦੇ ਸਗੇ ਪੋਤਰੇ ਸੀ। ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ, ਉਹਦਾ ਨਾਮ ਹੈ ਰਮਨਦੀਪ ਸਿੰਘ, ਜਿਹੜਾ ਕਿ ਅ,
ਕੀ ਨਾਮ ਹੈ ਜੀ?
ਮੈਂ ਡਾਕਟਰ ਬਲਵਿੰਦਰ ਸਿੰਘ, ਕੌਸ਼ਲ ਹਸਪਤਾਲ ਸਮਰਾਲਾ ਤੋਂ।
ਨਰੇਸ਼ ਦੇ ਮਾਸੀ ਦਾ ਮੁੰਡਾ ਸੀ। ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲੈਨਿੰਗ ਕੀਤੀ
ਡਾਕਟਰ, ਕੇਸ ਹੈ ਤੁਹਾਡੇ ਕੋਲ ਲੁੱਟ ਖੋਹ ਦੱਸਿਆ ਗਿਆ ਪਿਆ ਦੋ ਲੇਡੀਜ਼ ਤੇ, ਕੀ ਮਾਮਲਾ ਜੀ?
ਹਾਂਜੀ, ਇਹ ਸਾਡੇ ਕੋਲ ਕੇਸ ਆਇਆ ਹੈ ਤਿੰਨ ਵੱਜ ਕੇ ਅਠਾਈ ਕੁ ਮਿੰਟ ਤੇ।
ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਥੇ ਮਰਡਰ ਕੀਤਾ।
ਤੇ ਦੱਸੇ ਉਹਦੇ ਨਾਲ ਦੇ ਦੱਸਦੇ ਸੀਗੇ ਕਿ ਇਹਨਾਂ ਦੀ ਲੁੱਟ ਖੋਹ ਹੋਈ ਹੈ, ਚੈਨ ਵਗੈਰਾ ਖੋਹੀ ਹੈ ਤੇ ਉਹਦੇ ਸਿਰ ਤੇ ਸੱਟ ਹੈ ਲੇਡੀਜ਼ ਦੇ, ਬਾਕੀ ਫੇਸ ਤੇ ਨਹੀਂ ਖਰਬੂਜੇ ਤੇ ਹੀ ਹੈ।
ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਇਹਨਾਂ ਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ।
ਕਿੰਨੀਆਂ ਸੱਟਾਂ ਨੇ ਡਾਕਟਰ, ਕਿੰਨਾ ਇੰਜਰ ਹੋ ਰਿਹਾ, ਕੇਸਿਸ ਵਗੈਰਾ ਕੀ ਬਿਲਕੁਲ ਪ੍ਰੋਪਰ?
When after the rituals and all, ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰਾਪਰਟੀ ਡਿਸਪਿਊਟ ਜਿਹੜਾ ਸੀਗਾ, that was the main reason for the murder।
ਹਾਂ, proper ਇਹ ਹੈ ਜੀ, ਉਹਦੇ ਸਿਰ ਦੇ ਲੱਗੇ ਨੇ ਤਿੰਨ ਚਾਰ ਟਾਂਕੇ ਤੇ ਬੁੱਲ ਤੇ ਟਾਂਕੇ ਲੱਗੇ ਨੇ। ਬਾਕੀ ਤਾਂ ਜਿਹੜਾ ਹੈਗਾ ਉਹ ਇੱਦਾਂ ਹੀ ਸਰ ਗਿਆ ਤੇ ਅਸੀਂ ਉਹਦੀ ਸੀਟੀ ਸਕੈਨ ਰეკਮੈਂਡ ਕੀਤੀ ਹੈ ਕਿ ਕੋਈ ਸਿਰ ਦੇ ਵਿੱਚ ਸੱਟ ਤਾਂ ਨਹੀਂ ਲੱਗੀ।
ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਤੇ ਉਸ ਗੱਲ ਤੇ ਨਾਰਾਜ਼ ਹੋ ਕੇ ਇਹਨਾਂ ਨੇ ਇਹ ਪ੍ਰੋਪਰ ਇਹ ਪੂਰੀ ਕਨਸਪੀਰੇਸੀ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦਾਦੀ ਦਾ ਉੱਥੇ ਮਰਡਰ ਕੀਤਾ and then it was made to look like a burglary ਤਾਂ ਕਿ किसी को उन पे ਸ਼ੱਕ ਨਾ ਹੋ। ਇਹਨਾਂ ਦੀ ਤਿੰਨਾਂ ਦੀ ਏਜ ਦੀ ਤੇਈ ਤੋਂ ਲੈ ਕੇ ਸਤਾਈ ਸਾਲਾਂ ਦੇ ਵਿੱਚ ਹੈਗੀ ਜੀ। ਮਰਡਰ ਵੈਪਨ ਨਹੀਂ, ਇਹਨਾਂ ਨੇ ਸਟ੍ਰੈਂਗੂਲੇਟ ਹੀ ਕੀਤਾ with the clothes that the deceased was wearing, ਉਹਨੂੰ ਹੀ ਯੂਜ਼ ਕਰਕੇ ਇਹਨਾਂ ਨੇ ਉੱਥੇ ਹੀ ਇਹਦਾ ਮਰਡਰ। ਇਹਨਾਂ ਨੇ ਪਹਿਲਾਂ ਇੱਕ ਪਾਰਟਿਕੂਲਰ ਥਾਂ ਤੇ ਇਕੱਠੇ ਹੋਏ ਉਸ ਤੋਂ ਬਾਅਦ ਫਿਰ ਇਹ ਇੱਥੇ ਪਹੁੰਚੇ ਹੈ, ਇਹਨਾਂ ਨੇ ਇਨਸੀਡੈਂਟ ਨੂੰ ਅੰਜਾਮ ਦਿੱਤਾ। ਫਿਰ ਇੱਕ ਜਿਹੜਾ ਮੁੰਡਾ ਹੈਗਾ ਤੀਜਾ, ਜਿਹੜਾ ਰਮਨਦੀਪ, ਉਹ ਵਾਪਸ ਚਲਾ ਗਿਆ ਔਰ ਉਸ ਤੋਂ ਬਾਅਦ ਫਿਰ ਇਹ ਦੋਨੋਂ ਇੱਥੇ ਘਰੇ ਹੀ ਸੀ।